ਪਿਛਲੇ ਚੌਵੀ ਘੰਟਿਆਂ 'ਚ ਲਗਭਗ ਪੌਣੇ ਦੋ ਫੁੱਟ ਦੇ ਕਰੀਬ ਪਾਣੀ ਉਤਰ ਗਿਆ। ਹੁਣ ਇੱਕੀ ਪੁਆਇੰਟ ਦੋ ਇੰਚ ਜਿਹੜਾ ਪਾਣੀ ਆ ਉਹ ਚੱਲ ਰਿਹਾ ਹੈਗਾ। ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਇਹਨਾਂ ਦਾ ਕੋਈ, ਜਿਵੇਂ ਹੁਣ ਲੋਕਾਂ ਦੀ ਮੰਗ ਆ ਰਹੀ ਆ ਵੀ ਆਹ ਬੰਨ ਇੰਨਾ ਕੁ ਚੌੜਾ ਕਰਕੇ ਭਗਵਾਨਪੁਰ ਹੀਂਗਣੇ ਤੱਕ ਇਹਦੇ ਤੇ ਸੜਕ ਬਣਾ ਦਿੱਤੀ ਜਾਵੇ। ਸਰਹੰਦ ਚੋਂ ਆ, ਉਹਦੇ ਚੋਂ ਪਾਣੀ ਲਗਾਤਾਰ ਘਟ ਰਿਹਾ। ਉਹਦੇ 'ਚ ਪਰਸੋਂ ਇਕਵੰਜਾ ਸੌ ਕਿਊਸਕ ਸੀਗਾ ਤੇ ਅੱਜ ਉਹਦੇ ਚੋਂ ਲਗਭਗ ਦੋ ਹਜ਼ਾਰ ਕਿਊਸਕ ਬਚਿਆ। ਤਾਂ ਲੱਗ ਕਿਉਂਕਿ ਪਾਣੀ ਉਤਰ ਰਿਹਾ, ਪਾਣੀ ਜਿਹੜਾ ਕੱਲ੍ਹ ਜਦੋਂ ਪਨਿਹਾਰੀ ਵਾਲਾ ਬੰਨ੍ਹ ਟੁੱਟਿਆ ਉਸ ਤੋਂ ਬਾਅਦ ਪਾਣੀ ਉਤਰਨਾ ਸ਼ੁਰੂ ਹੋਇਆ ਤੇ ਜਿਹੜੀਆਂ ਜਦੋਂ ਵੀ ਇਹ ਚੜ੍ਹਨੀ ਸਟਾਰਟ ਹੋਈ ਘੱਗਰ, ਤਾਂ ਸਾਨੂੰ ਜਿਹੜੇ ਯਤਨ ਨੇ ਸਾਡੇ ਉਹ ਸਾਰੇ ਦੇ ਸਾਰੇ ਸਫਲ ਹੋਏ ਆ। ਤਾਂ ਇੱਕਦਮ ਜਿਹੜੇ ਪ੍ਰਬੰਧ ਸਟਾਰਟ ਹੋਏ, ਭਾਵੇਂ ਦੀ ਸਮਾਂ ਘੱਟ ਸੀ ਪਰ ਬਹੁਤ ਤੇਜ਼ੀ ਨਾਲ ਕੰਮ ਹੋਇਆ, ਕਿਉਂਕਿ ਤੇਲ ਜਿਹੜਾ ਹੈਗਾ ਉਹ ਪ੍ਰਸ਼ਾਸਨ ਨੇ ਉਪਲਬਧ ਕਰਾਇਆ। ਤੇ ਉਸ ਤੋਂ ਬਾਅਦ ਜਿਹੜਾ ਇਹ ਜਿੱਥੇ ਅਸੀਂ ਖੜ੍ਹੇ ਹਾਂ ਇਸ ਥਾਂ ਦੇ ਉੱਤੇ ਵੀ ਘੱਟ ਤੋਂ ਘੱਟ ਦੋ ਫੁੱਟ ਮਿੱਟੀ ਪਈ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ F O P news ਤੇ ਮੈਂ ਪਰਮਦੀਪ ਰਾਣਾ। ਸਰਦੂਲਗੜ੍ਹ ਦੇ ਘੱਗਰ ਬੰਨ ਤੋਂ ਮੌਜੂਦ ਹਾਂ। ਘੱਗਰ ਦਰਿਆ ਸਾਹਮਣੇ ਤੁਸੀਂ ਦੇਖ ਰਹੇ ਹੋ, ਪਰ ਜਿਹੜੇ ਮੌਜੂਦਾ ਹਾਲਾਤ ਨੇ ਉਹਨਾਂ ਦੀ ਸਥਿਤੀ ਜਾਣਨੀ ਜ਼ਰੂਰੀ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ। ਨਿਤ ਦਿਨ ਕੋਈ ਨਾ ਕੋਈ ਪੋਸਟ ਪਾ ਦਿੰਦਾ ਕਿ ਪਿੰਡ ਖਤਰੇ ਦੇ ਵਿੱਚ ਨੇ ਤੇ ਜਿਹੜਾ ਘੱਗਰ ਲੈਵਲ ਜਿਹੜਾ ਹੈ ਉਹ ਲੈਵਲ ਤੋਂ ਉੱਪਰ ਜਾ ਚੁੱਕਿਆ ਪਾਣੀ ਦਾ ਜਿਹੜਾ ਪੱਧਰ ਹੈ। ਪਰ ਪਾਣੀ ਦਾ ਪੱਧਰ ਜੇ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਇੱਕੀ ਫੁੱਟ ਦੇ ਕਰੀਬ ਜਿਹੜਾ ਦੋ ਇੰਚ ਉੱਪਰ ਹੈ, ਪਰ ਸਥਿਤੀ ਜਿਹੜੀ ਆ ਕੰਟਰੋਲ ਦੇ ਵਿੱਚ ਆ ਤੇ ਖਤਰੇ ਤੋਂ ਬਾਹਰ ਹੈ ਇਸ ਸਮੇਂ ਸਰਦੂਲਗੜ੍ਹ ਦੇ ਲੋਕ। ਗੱਲਬਾਤ ਕਰਦੇ ਆ, ਇੱਥੋਂ ਦੇ ਵਸਨੀਕ ਪ੍ਰਬੰਧਕ ਸਾਡੇ ਨਾਲ ਨੇ ਡਾਕਟਰ ਬਿਕਰਜੀਤ ਜੀ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਆਪਾਂ ਇਹ ਜਿਹੜੀ ਮੌਜੂਦਾ ਹਾਲਾਤ ਨੇ ਅੱਜ ਸਰਦੂਲਗੜ੍ਹ ਦੇ, ਉਹ ਦੱਸਿਓ ਸਾਨੂੰ।
ਮੌਜੂਦਾ ਹਾਲਾਤ ਆ ਜਿਹੜੇ ਉਹ ਸੁਖਾਵੇਂ ਮੋੜ ਵੱਲ ਜਾ ਰਹੇ ਨੇ, ਕਿਉਂਕਿ ਪਾਣੀ ਉਤਰ ਰਿਹਾ। ਪਾਣੀ ਜਿਹੜਾ ਕੱਲ੍ਹ ਜਦੋਂ ਪਨਿਹਾਰੀ ਵਾਲਾ ਬੰਨ੍ਹ ਟੁੱਟਿਆ ਉਸ ਤੋਂ ਬਾਅਦ ਪਾਣੀ ਉਤਰਨਾ ਸ਼ੁਰੂ ਹੋਇਆ ਤੇ ਪਿਛਲੇ ਚੌਵੀ ਘੰਟਿਆਂ 'ਚ ਲਗਭਗ ਪੌਣੇ ਦੋ ਫੁੱਟ ਦੇ ਕਰੀਬ ਪਾਣੀ ਉਤਰ ਗਿਆ। ਹੁਣ ਇੱਕੀ ਪੁਆਇੰਟ ਦੋ ਇੰਚ ਜਿਹੜਾ ਪਾਣੀ ਆ ਉਹ ਚੱਲ ਰਿਹਾ ਹੈਗਾ। ਤੇ ਉਹਦਾ ਮਤਲਬ ਇੱਕ ਕਾਰਨ ਇਹ ਹੋਇਆ ਵੀ ਜਿਹੜਾ ਸਰਹੰਦ ਚੋਂ ਆ ਉਹਦੇ ਚੋਂ ਪਾਣੀ ਲਗਾਤਾਰ ਘਟ ਰਿਹਾ। ਉਹਦੇ 'ਚ ਪਰਸੋਂ ਇਕਵੰਜਾ ਸੌ ਕਿਊਸਕ ਸੀਗਾ ਤੇ ਅੱਜ ਉਹਦੇ ਚੋਂ ਲਗਭਗ ਦੋ ਹਜ਼ਾਰ ਕਿਊਸਕ ਬਚਿਆ। ਤਾਂ ਲੱਗ ਤੇ ਦੂਸਰਾ ਜਿਹੜੀ ਬਰੇਟਾ ਡਰੇਨ ਆ ਉਹਦੇ 'ਚ ਪੰਜ ਸੌ ਕਿਊਸਕ ਪਾਣੀ ਇਹਦੇ 'ਚ ਆ ਰਿਹਾ ਸੀ, ਉਹ 'ਚੋਂ ਵੀ ਘਟਿਆ। ਤੇ ਤੀਸਰਾ ਜਿਹੜਾ ਸਾਨੂੰ ਫਾਇਦਾ ਇਹ ਹੋ ਰਿਹਾ ਰਤੀਏ ਤੋਂ ਉਰਾਂ, ਉਹ ਹੈ ਕਿ ਜਿਹੜੀ ਰੰਗੋਈ ਡਰੇਨ ਆ ਉਹ ਇਹਦਾ ਇਹਦੇ 'ਚੋਂ ਤਰਵੰਜਾ ਸੌ ਕਿਊਸਕ ਪਾਣੀ ਲੈ ਕੇ ਵੀ ਜਾ ਰਹੀ ਆ। ਇਹਦੇ 'ਚੋਂ ਜਿਹੜਾ ਸਾਡੇ ਵਾਲੇ ਪਾਸੇ ਆਉਣਾ ਸੀ, ਲੇਕਿਨ ਉਹ ਰੰਗੋਈ 'ਚ ਜਾ ਰਿਹਾ, ਉਹ ਅੱਗੇ ਜਾ ਕੇ ਫਿਰ ਅੱਗੇ ਪੈਂਦੀ ਆ ਘੱਗਰ ਦੇ ਵਿੱਚ।
ਇਸ ਇਸ ਵਾਰ ਜਿਹੜੀ ਮਜ਼ਬੂਤੀ ਕੀਤੀ ਉਹ ਪਨਿਆਰੀ ਜਾ ਕੇ ਬੰਨ ਟੁੱਟਦਾ, ਤਾਂ ਕਿਤੇ ਨਾ ਕਿਤੇ ਸਰਦੂਲਗੜ੍ਹ ਦੇ ਲੋਕ ਤਾਂ ਸੇਫ ਨੇ। ਇਸ ਵਾਰ ਜਿਹੜੀ ਤਿਆਰੀ ਸੀ ਉਹ ਵਧੀਆ ਰਹਿ ਗਈ।
ਬਿਲਕੁਲ, ਸਾਡੀਆਂ ਜਿੰਨੀਆਂ ਵੀ ਯਤਨ ਅਸੀਂ ਕੀਤੇ ਸਾਰੇ ਦੇ ਸਾਰੇ ਉਹਨਾਂ ਨੂੰ ਫਲ ਮਤਲਬ ਬਹੁਤ ਜ਼ਿਆਦਾ ਵਧੀਆ ਨਤੀਜਾ ਨਿਕਲਿਆ, ਕਿਉਂਕਿ ਜੇਕਰ ਉਹ ਉਸ ਜਦੋਂ ਮਤਲਬ ਪੈਨਿਕ ਕ੍ਰੀਏਟ ਹੋਇਆ, ਲੋਕ ਘੱਗਰ ਚੜ੍ਹਨਾ ਸਟਾਰਟ ਹੋਇਆ, ਤਾਂ ਇੱਕੇਦਮ ਜਿਹੜੇ ਪ੍ਰਬੰਧ ਸਟਾਰਟ ਹੋਏ, ਭਾਵੇਂ ਦੀ ਸਮਾਂ ਘੱਟ ਸੀ ਪਰ ਬਹੁਤ ਤੇਜ਼ੀ ਨਾਲ ਕੰਮ ਹੋਇਆ, ਕਿਉਂਕਿ ਤੇਲ ਜਿਹੜਾ ਹੈਗਾ ਉਹ ਪ੍ਰਸ਼ਾਸਨ ਨੇ ਉਪਲਬਧ ਕਰਾਇਆ। ਤੇ ਉਸ ਤੋਂ ਬਾਅਦ ਜਿਹੜਾ ਇਹ ਜਿੱਥੇ ਅਸੀਂ ਖੜ੍ਹੇ ਆ, ਇਸ ਥਾਂ ਦੇ ਉੱਤੇ ਵੀ ਘੱਟ ਤੋਂ ਘੱਟ ਦੋ ਫੁੱਟ ਮਿੱਟੀ ਪਈ ਆ। ਇਹ ਇਹ ਇੱਥੋਂ ਨੀਵਾਂ ਸੀਗਾ। ਤੇ ਬਾਕੀ ਇਹ ਹੈ ਕਿ ਬੰਨ ਇੰਨਾ ਕੁ ਚੌੜਾ ਕਰਤਾ ਸਰਦੂਲਗੜ੍ਹ ਦੇ ਮੱਥੇ ਵੀ ਦੋ ਟਰੈਕਟਰ ਇੱਕੋ ਟਾਈਮ ਕ੍ਰਾਸ ਹੋ ਸਕਦੇ ਆ। ਤਾਂ ਇਹਦਾ ਮਤਲਬ ਇਹ ਹੈ ਕਿ ਜਿਹੜੀਆਂ ਜਦੋਂ ਵੀ ਇਹ ਚੜ੍ਹਨੀ ਸਟਾਰਟ ਹੋਈ ਘੱਗਰ, ਤਾਂ ਸਾਨੂੰ ਜਿਹੜੇ ਯਤਨ ਨੇ ਸਾਡੇ ਉਹ ਸਾਰੇ ਦੇ ਸਾਰੇ ਸਫਲ ਹੋਏ ਆ।
ਤਾਂ ਪ੍ਰਸ਼ਾਸਨ ਵੱਲੋਂ ਜਿਹੜੇ ਮੌਜੂਦਾ ਵਿਧਾਇਕ ਨੇ ਉਹਨਾਂ ਵੱਲੋਂ ਕਿਸ ਤਰੀਕੇ ਦਾ ਸਹਿਯੋਗ ਹੈ?
ਦੇਖੋ ਜੀ, ਜਿਹੜਾ ਮੌਜੂਦਾ ਐਮਐਲਏ ਨੇ ਸਾਡੇ ਗੁਰਪ੍ਰੀਤ ਸਿੰਘ ਬਣਾਵਾਲੀ, ਉਹਨਾਂ ਦਾ ਬਹੁਤ ਵਧੀਆ ਸਹਿਯੋਗ ਰਿਹਾ। ਪਹਿਲਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਉਹ ਨੰਗੇ ਪੈਰੀ ਮੈਂ ਦੇਖਿਆ ਪਰਨਾ ਬੰਨਿਆ ਹੁੰਦਾ ਸੀ, ਪਾਣੀ 'ਚ ਹੀ ਫਿਰਦੇ ਹੁੰਦੇ ਸੀ। ਇਸ ਵਾਰੀ ਵੀ ਲਗਭਗ ਉਹ ਚਾਰ ਤੋਂ ਪੰਜ ਵਾਰੀ ਇਹ ਬੰਨ੍ਹ ਤੇ ਗੇੜਾ ਮਾਰਦੇ ਰਹੇ ਆ। ਮਤਲਬ ਉਹਨਾਂ ਦੀ ਮਤਲਬ ਇਹ ਬਹੁਤ ਵਧੀਆ ਵੀ ਜਦੋਂ ਵੀ ਲੋਕ ਮੁਸੀਬਤ 'ਚ ਫਸੇ ਹੁੰਦੇ ਆ ਤਾਂ ਲੋਕਾਂ ਦੇ ਨਾਲ ਖੜੇ ਨਜ਼ਰ ਆਉਂਦੇ ਆ। ਪਰ ਉਹਨਾਂ ਦੀ ਇੱਕ ਗਲਤੀ ਇਹ ਆ ਕਿ ਜਦੋਂ ਪਾਣੀ ਆ ਕੇ ਚਲਾ ਗਿਆ, ਉਹ ਸਰਕਾਰ ਦੇ ਵਿੱਚ ਦਾ ਹਿੱਸਾ ਨੇ, ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਵੀ ਇਹਨਾਂ ਦਾ ਕੋਈ, ਜਿਵੇਂ ਹੁਣ ਲੋਕਾਂ ਦੀ ਮੰਗ ਆ ਰਹੀ ਆ ਵੀ ਆਹ ਬੰਨ ਇੰਨਾ ਕੁ ਚੌੜਾ ਕਰਕੇ ਭਗਵਾਨਪੁਰ ਹੀਂਗਣੇ ਤੱਕ ਇਹਦੇ ਤੇ ਸੜਕ ਬਣਾ ਦਿੱਤੀ ਜਾਵੇ, ਤਾਂ ਇਹ ਕੰਮ ਹੈ ਜਿਹੜੇ ਉਦੋਂ ਹੋਣਗੇ ਜਦੋਂ ਪਾਣੀ ਨਹੀਂ ਹੋਏਗਾ, ਬਾਕੀ ਸਾਰੇ ਸਾਲ ਦੇ ਵਿੱਚ ਸਾਡੇ ਕੋਲੇ ਸਮਾਂ ਹੋਏਗਾ। ਤਾਂ ਉਦੋਂ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਡਰੇਨਜ ਮਹਿਕਮੇ ਦੀ ਜਿਵੇਂ ਪਹਿਲਾਂ ਜ਼ਿੰਮੇਵਾਰੀ ਆ ਕਿ ਉਹਨਾਂ ਨੂੰ ਪਹਿਲਾਂ ਘੱਗਰ ਨੂੰ ਸਾਫ਼ ਕਰਨਾ ਚਾਹੀਦਾ ਸੀਗਾ, ਜਿਹੜਾ ਘੱਗਰ ਦੇ ਉੱਤੇ ਕੰਮ ਨਹੀਂ ਹੋਇਆ ਹੈਗਾ। ਹਾਂ, ਬਾਅਦ ਦੇ ਵਿੱਚ ਹੁਣ ਇਹ ਹੁਣ ਤੱਕ ਜਿਹੜਾ ਸਹਿਯੋਗ ਆ ਉਹਨਾਂ ਦਾ ਬਹੁਤ ਵਧੀਆ ਰਿਹਾ ਹੈਗਾ।
ਅਫਵਾਹਾਂ ਫੈਲਾਉਣ ਵਾਲਿਆਂ ਲਈ ਕੀ ਕਹਿਣਾ ਚਾਹੋਗੇ ਉਹਨਾਂ ਲੋਕਾਂ ਨੂੰ ਜਿਹੜੇ ਅਫਵਾਹਾਂ ਫੈਲਾਉਂਦੇ, ਇੱਥੇ ਆ ਕੇ ਫੋਟੋਆਂ ਪਾ ਦਿੰਦੇ ਆ ਵੀ ਖਤਰੇ 'ਚ ਐ, ਖਤਰੇ 'ਚ ਐ, ਲੋਕ ਪਿੰਡਾਂ ਦੇ ਡਰ ਜਾਂਦੇ ਆ ਇਸ ਗੱਲ ਤੋਂ?
ਦੇਖੋ ਜੀ, ਇਹ ਜਿਹੜਾ ਸੂਚਨਾ ਦਾ ਫੈਲਾਅ ਉਹ ਬਹੁਤ ਜ਼ਿਆਦਾ ਗਾ। ਹਰੇਕ ਬੰਦਾ, ਕਿਉਂਕਿ ਹਰੇਕ ਬੰਦੇ ਕੋਲੇ ਫੋਨ ਹੈਗਾ, ਕੱਢ ਕੇ ਅਗਲਾ ਵੀਡੀਓ ਬਣਾ ਕੇ ਲਾਈਵ ਹੋ ਜਾਂਦਾ ਗਾ। ਲਾਈਵ ਹੋਣ ਦੇ ਨਾਲ ਜਿਹੜਾ ਜਦੋਂ ਵੀ ਖਬਰ ਜਿਹੜੀ ਹੈ ਵਿਊ ਲੈਣ ਵਾਸਤੇ ਪਾਉਂਦੇ ਹੋ, ਤਾਂ ਕੁਦਰਤੀ ਗੱਲ ਆ ਵੀ ਲੋਕਾਂ ਦੇ ਵਿੱਚ ਇੱਕ ਸਹਿਮ ਪੈਦਾ ਕਰਨਾ ਪੈਂਦਾ, ਤਾਂ ਖਬਰ ਨੂੰ ਵਧਾ ਚੜਾ ਕੇ ਜਦੋਂ ਦੱਸਣਾ ਪੈਂਦਾ ਹੈ, ਤਾਂ ਉਹਦੇ ਨਾਲ ਜਿਹੜੀ ਇਹ ਹੜ੍ਹਾਂ ਵਾਲੇ ਮਾਮਲੇ ਦੇ ਵਿੱਚ ਮੈਂ ਇੱਕ ਗੱਲ ਨੋਟ ਕੀਤੀ ਆ ਕਿ ਇੱਕ ਨੈਗੇਟਿਵ ਨਿਊਜ਼ ਨਾਲ ਹਜ਼ਾਰਾਂ ਬੰਦਾ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਔਰ ਡਿਪਰੈਸ਼ਨ ਦੇ ਵਿੱਚ ਆਤਮ ਹੱਤਿਆ ਵਾਲੀ ਸਥਿਤੀ ਵੀ ਬਣ ਜਾਂਦੀ ਹੈ ਕਈ ਵਾਰ। ਇਸ ਕਰਕੇ ਸਾਨੂੰ ਉਸ ਸਮੇਂ ਲੋਕਾਂ ਦਾ ਹੌਸਲਾ ਬਣਾਈ ਰੱਖਣਾ ਬਹੁਤ ਅਹਿਮ ਕਾਰਜ ਹੁੰਦਾ ਹੈ, ਤੇ ਉਹ ਕਾਰਜ ਆ ਜਿਹੜਾ ਸੋਸ਼ਲ ਮੀਡੀਆ ਵਧੀਆ ਤਰੀਕੇ ਨਾਲ ਨਿਭਾ, ਹਾਲਾਂਕਿ ਸੋਸ਼ਲ ਮੀਡੀਆ ਨੇ ਨਿਭਾਇਆ, ਤੁਹਾਡੇ ਵਰਗੇ ਜਿਹੜੇ ਕੋਈ ਚੰਗੇ ਵੀਰ ਜਿਨ੍ਹਾਂ ਨੇ ਵਧੀਆ ਇਨਫੋਰਮੇਸ਼ਨ ਲੋਕਾਂ ਤੱਕ ਪ੍ਰੋਵਾਈਡ ਕਰਾਈ, ਉਹਨਾਂ ਨੂੰ ਅਸੀਂ ਲਗਾਤਾਰ ਸ਼ੇਅਰ ਵੀ ਕੀਤਾ ਤੇ ਲੋਕ ਦੂਸਰਿਆਂ ਨੂੰ ਦੱਸਿਆ ਵੀ ਵੀ ਇਹਦੇ ਆਹ ਆਹ ਵੀਡੀਓ ਸੁਣੋ। ਜੇ ਸਾਨੂੰ ਅਗਲਾ ਕੋਈ ਵੀਡੀਓ ਨੈਗੇਟਿਵ ਭੇਜਦਾ ਸੀ ਤਾਂ ਅਸੀਂ ਉਹਨੂੰ ਪੋਜ਼ੀਟਿਵ ਵੀਡੀਓ ਭੇਜ ਕੇ ਵੀ ਉਹਦਾ ਮੁਕਾਬਲਾ ਕਰਦੇ ਸੀਗੇ ਕਿ ਇਸ ਜਿਹਦੇ ਨਾਲ ਲੋਕਾਂ ਨੂੰ ਪੈਨਿਕ। ਇਸ ਕਰਕੇ ਜਿਹੜੇ ਮੇਰੇ ਵੀਰੇ ਇਨਫੋਰਮੇਸ਼ਨ ਦਿੰਦੇ ਆ, ਉਹ ਕਿਰਪਾ ਕਰਕੇ ਪਹਿਲਾਂ ਉਹਦਾ ਉਹਦੇ ਤੇ ਥੋੜਾ ਜਾਣਕਾਰੀ ਤੱਥ ਇਕੱਠੇ ਕਰਕੇ ਉਸ ਤੋਂ ਬਾਅਦ ਹੀ ਕੋਈ ਜਾਣਕਾਰੀ ਅੱਗੇ ਫੈਲਾਈ ਜਾਵੇ।
ਤਾਂ ਦੋਸਤੋ, ਤੁਸੀਂ ਵੀ ਸੁਣਿਆ ਵੀ ਜਿਹੜੇ ਇੱਥੋਂ ਦੇ ਮੌਜੂਦਾ ਹਾਲਾਤ ਨੇ, ਉਹਨਾਂ ਬਾਰੇ ਕਿਤੇ ਨਾ ਕਿਤੇ ਗਲਤ ਸੂਚਨਾਵਾਂ ਨੇ ਜਿਹੜੀਆਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਜਾ ਰਹੀਆਂ, ਲੋਕਾਂ ਨੂੰ ਡਰਾਇਆ ਜਾ ਰਿਹਾ, ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਕੀਤਾ ਜਾ ਰਿਹਾ। ਉਹਨਾਂ ਲੋਕਾਂ ਨੂੰ ਅਲਰਟ ਰਹਿਣ ਦੀ ਲੋੜ ਹੈ, ਅਵੇਅਰ ਹੋਣ ਦੀ ਲੋੜ ਹੈ ਕਿ ਇਸ ਤਰੀਕੇ ਦੀਆਂ ਪੈਨਿਕ ਹੋਣ ਵਾਲੀਆਂ ਖਬਰਾਂ ਨੇ ਜਿਹੜੀਆਂ, ਉਹਨਾਂ ਦੀ ਪੁਸ਼ਟੀ ਕਰਨੀ ਬਣਦੀ ਹੈ, ਕਿਉਂਕਿ ਹੁਣ ਜਿਹੜੇ ਮੌਜੂਦਾ ਹਾਲਾਤ ਨੇ ਇੱਥੇ ਇੱਕੀ ਪੁਆਇੰਟ ਦੋ ਦੇ ਕਰੀਬ ਜਿਹੜਾ ਮੌਜੂਦਾ ਜਿਹੜਾ ਪੱਧਰ ਹੈ ਅ, ਘੱਗਰ ਦਾ, ਉਹ ਹੋ ਚੁੱਕਿਆ ਹੈ। ਤਾਂ ਦੋਸਤੋ, ਹੁਣ ਅ, ਜਿਹੜੇ ਲੋਕ ਝੂਠੀਆਂ ਖਬਰਾਂ ਚਲਾਉਂਦੇ ਨੇ, ਝੂਠੀਆਂ ਅਫਵਾਹਾਂ ਫੈਲਾਉਂਦੇ ਨੇ, ਉਹਨਾਂ ਤੋਂ ਬਚਣ ਦੀ ਲੋੜ ਹੈ, ਉਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਤਾਂ ਹੁਣ ਦੇ ਜਿਹੜੇ ਮੌਜੂਦਾ ਹਾਲਾਤ ਨੇ, ਉਹਨਾਂ ਬਾਰੇ ਲੋਕਾਂ ਨੇ ਦੱਸਿਆ ਕਿ ਇਸ ਵਾਰ ਜਿਹੜੀ ਹੈ ਚੰਗੀ ਖਬਰ ਆ ਰਹੀ ਹੈ ਸਰਦੂਲਗੜ੍ਹ ਤੋਂ। ਜਿਹੜੇ ਲੋਕ ਨੇ ਹੁਣ ਕਿਤੇ ਨਾ ਕਿਤੇ ਖਤਰੇ ਤੋਂ ਬਾਹਰ ਨੇ। ਦੇਖਦੇ ਰਹੋ F O P news. ਧੰਨਵਾਦ।